ਦੇਖੋ ਅੱਜ ਪੰਜਾਬ ਦੇ ਹਾਲ ਕੀ ਹੋ ਰਹੇ ਨੇ, ਦਿਨ ਵਿੱਚ ਵੀ ਬੰਦੇ ਚੋਰੀ ਕਰਨ ਤੋਂ ਨਹੀਂ ਡਰਦੇ। ਆਹ ਵੀਰ ਦੁਕਾਨ ਤੋਂ ਰੋਟੀ ਖਾਣ ਘਰ ਗਿਆ ਹੋਇਆ ਸੀ ਤੇ ਪਿੱਛੋਂ ਇੱਕ ਚੋਰ ਆਂਦਾ ਏ। ਇਹ ਪਹਿਲਾਂ ਦੇਖਦਾ ਏ ਦੁਕਾਨ ਦੇ ਅੰਦਰ ਕੋਈ ਨਹੀਂ ਹੈ, ਫਿਰ ਇੱਕ ਪੇਚਕਸ ਲੈ ਕੇ ਆਉਂਦਾ ਹੈ, ਉਸ ਨਾਲ ਉਸ ਦਾ ਦਰਵਾਜ਼ਾ ਤੋੜ ਦਿੰਦਾ ਹੈ। ਫਿਰ ਦੁਕਾਨ ਦੇ ਅੰਦਰ ਜੋ ਵੀ ਕੀਮਤੀ ਸਮਾਨ ਉਹਨੂੰ ਮਿਲਦਾ ਹੈ, ਆਹ ਦੇਖੋ, ਆਹ ਪੇਚਕਸ ਦੀ ਅੜੇਸ ਲਗਾ ਕੇ ਉਹ ਦਰਵਾਜ਼ੇ ਨੂੰ ਤੋੜ ਦਿੰਦਾ ਹੈ ਤੇ ਫਿਰ ਜੋ ਵੀ ਕੀਮਤੀ ਸਮਾਨ ਹੁੰਦਾ ਉਸ ਨੂੰ ਲੈ ਕੇ ਇਹ ਫਰਾਰ ਹੋ ਜਾਂਦਾ ਹੈ। ਤੇ ਵੀਰ ਜੀ, ਹੁਣ ਪਰ ਤੁਹਾਨੂੰ ਇਸ ਤਰ੍ਹਾਂ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ best security system. ਜਿੱਦਾਂ ਹੀ ਕੋਈ ਦੁਕਾਨ ਦਾ ਦਰਵਾਜ਼ਾ ਖੋਲ੍ਹੇਗਾ ਤਾਂ ਤੁਹਾਡੇ ਨੰਬਰ 'ਤੇ ਆ ਜਾਵੇਗੀ ਕਾਲ। ਤੁਸੀਂ ਸਾਨੂੰ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ ਇਸ ਨੰਬਰਾਂ 'ਤੇ।